ਇਸ ਤੋਂ ਇਲਾਵਾ ਬਾਬਾ ਜੀ ਬਾਬਾ ਨਿਭਾਊ ਸਿੰਘ ਜੀ ਕੌਣ ਹੋਏ ਨੇ, ਜਿਨ੍ਹਾਂ ਜਸਪਤ ਰਾਏ ਦਾ ਸੀਸ ਕਲਮ ਕੀਤਾ ਸੀ? ਉਹ ਵੀ ਰੰਗਰੇਟੇ ਹੋਏ ਨੇ। ਬਾਬਾ ਜੀ ਬਾਬਾ ਬੂਤਾ ਸਿੰਘ, ਬਾਬਾ ਗਰਜਾ ਸਿੰਘ ਜੀ ਕੌਣ ਹੋਏ ਨੇ? ਉਹ ਵੀ ਰੰਗਰੇਟੇ ਹੋਏ ਨੇ। ਬਾਬਾ ਜੀ ਬਾਬਾ ਵੀਰ ਸਿੰਘ ਜੀ 1300 ਘੋੜ ਸਵਾਰ ਜਦੋਂ ਸਿੱਖ ਮਿਸਲਾਂ ਬਣੀਆਂ ਤੇ ਸਿੱਖ ਮਿਸਲਾਂ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਸੁਪਰੀਮ ਮਿਸਲ ਜਿਹੜੀ ਸੀ, ਉਹ ਰੰਗਰੇਟੇ ਮਜ਼੍ਹਬੀ ਸਿੱਖਾਂ ਦੀ ਮਿਸਲ ਸੀ, ਜਿਹਦਾ ਮੁਖੀ ਬਾਬਾ ਵੀਰ ਸਿੰਘ ਸੀ, ਜਿਨ੍ਹਾਂ ਦੇ ਕੋਲ 24 ਘੰਟੇ 1300 ਘੋੜਾ ਤੇ 1300 ਨਿਹੰਗ ਸਿੰਘ, ਪੰਜ ਨਿਸ਼ਾਨ ਨਗਾਰੇ ਉਹ ਚੱਲਦੇ ਸਨ। ਤੇ ਜਿਹਦੇ ਬਾਰੇ ਕੁਝ ਥੋੜ੍ਹਾ ਜਿਹਾ ਜਿਹੜਾ ਪੂਰਾ ਤਾਂ ਨਹੀਂ ਦੱਸਿਆ ਗਿਆ, ਪਰ ਥੋੜ੍ਹਾ ਜਿਹਾ ਪੰਥ ਪ੍ਰਕਾਸ਼ ਦੇ ਵਿੱਚ ਨਾਮ ਮਾਤਰ ਇਤਿਹਾਸ ਥੋੜ੍ਹਾ ਜਿਹਾ ਦੱਸਿਆ ਗਿਆ ਵਾ। ਉਹ ਜਿਹੜੇ ਭਾਈ ਸੁੱਖਾ ਸਿੰਘ ਮਤਾਬ ਸਿੰਘ ਹੋਏ ਆ, ਉਹਨਾਂ ਦਾ ਜਿਹੜੇ ਆਪਣੇ ਆਪ ਨੂੰ ਪੋਤਰਾ ਦੱਸਦੇ ਹੈਗੇ ਨੇ ਮਤਾਬ ਸਿੰਘ ਜੀ ਦਾ, ਰਤਨ ਸਿੰਘ ਜੀ ਭੰਗੂ, ਉਹਨਾਂ ਨੂੰ ਇਤਿਹਾਸਕਾਰ ਸਿੱਖ ਪੰਥ ਨੇ ਮੰਨਿਆ, ਉਹਨਾਂ ਨੂੰ ਪ੍ਰਵਾਨਗੀ ਦਿੱਤੀ। ਉਹਨਾਂ ਨੇ ਲਿਖਿਆ, "ਹੁਤੋ ਰੰਗਰੇਟੜੋ, ਹੁਤੋ ਰੰਗਰੇਟੜੋ ਚੂਹੜੋ ਵੀਰ ਸਿੰਘ ਜੋ ਜਵਾਨ, ਸੰਗ 1300 ਘੋੜ ਚੜ੍ਹੇ ਨਗਾਰੋ ਜੁਧੋ ਨਿਸ਼ਾਨ।" ਮਤਲਬ ਉਹ ਆਪ ਖੁਦ ਇਹ ਮੰਨ ਰਹੇ ਆ ਵੀ ਜਿਹੜਾ ਸਭ ਤੋਂ ਮਤਲਬ ਸੁਪਰੀਮ ਜਿਹੜੀ ਆ ਸਿੱਖ ਮਿਸਲਾਂ ਦੇ ਵਿੱਚ ਇੱਕ ਇਹੋ ਜਿਹੀ ਮਿਸਲ ਤੇ ਇਹੋ ਜਿਹਾ ਇੱਕ ਜਥੇਦਾਰ ਵੱਡਾ ਮਹਾਬਲੀ ਯੋਧਾ ਜਥੇਦਾਰ ਹੋਇਆ, ਉਹਦਾ ਨਾਂ ਸੀ ਬਾਬਾ ਵੀਰ ਸਿੰਘ ਰੰਗਰੇਟਾ, ਮਜ਼੍ਹਬੀ ਸਿੱਖ ਸੂਰਮਾ। ਜਿਹੜਾ ਸੂਰਮਾ ਜਦੋਂ ਸਿੱਖ ਮਿਸਲਾਂ ਦੇ ਬਾਕੀ ਜਿਹੜੀਆਂ ਮਿਸਲਾਂ ਸੀ, ਉਹਨਾਂ ਦੇ ਉੱਤੇ ਵੀ ਜਦੋਂ ਮੁਗਲ ਅਟੈਕ ਕਰਨ ਪੈਂਦੇ ਸੀ ਜਾਂ ਕਿਸੇ ਮੁਗਲ ਉਹਨਾਂ ਨੂੰ ਚਿੱਠੀ ਭੇਜ ਦਿੰਦੇ ਸੀ ਕਿ ਅਸੀਂ ਤੁਹਾਡੀ ਮਿਸਲ ਨੂੰ ਖਤਮ ਕਰਨ ਵਾਸਤੇ ਤਿਆਰ ਹੋ ਜਾਓ, ਅਸੀਂ ਤੁਹਾਡੇ ਤੇ ਅਟੈਕ ਕਰਨਾ। ਤੇ ਜਦੋਂ ਉਹ ਮਿਸਲਾਂ ਦੇ ਵੀ ਜਿਹੜੇ ਵਾਲੇ ਜਿਹੜੇ ਜਥੇਦਾਰ ਸੀ, ਉਹ ਘਬਰਾ ਜਾਂਦੇ ਸੀ ਨਾ, ਤੇ ਸਾਧ ਸੰਗਤ ਜੀ, ਉਹ ਫਿਰ ਉਸੇ ਟਾਈਮ ਬਾਬਾ ਵੀਰ ਸਿੰਘ ਜੀ ਰੰਗਰੇਟੇ ਸਿੰਘਾਂ ਨੂੰ, ਮਜ਼੍ਹਬੀ ਸਿੰਘਾਂ ਦੇ ਦਲ ਨੂੰ ਚਿੱਠੀ ਭੇਜਦੇ ਸੀ ਕਿ ਸਾਡੇ ਦੇ ਉੱਤੇ ਫਲਾਣਾ ਜਿਹੜੀ ਮੁਗਲ ਨੇ ਉਹ ਹਮਲਾ ਕਰਨਾ ਚਾਹੁੰਦੇ ਨੇ ਤੇ ਸਾਨੂੰ ਆ ਕੇ ਬਾਬਾ ਵੀਰ ਸਿੰਘ ਜੀ ਬਚਾਓ। ਤੇ ਬਾਬਾ ਵੀਰ ਸਿੰਘ ਜੀ ਫਿਰ ਆ ਕੇ ਆਪਣਾ ਦਲ ਪੰਥ ਲੈ ਕੇ ਤੇ ਉੱਥੇ ਪਹੁੰਚਦੇ ਸਨ ਤੇ ਉਹਨਾਂ ਦੀ ਮਦਦ ਕਰਦੇ ਸਨ ਤੇ ਮੁਗਲ ਜਿਹੜੇ ਸੀ ਉਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਦਾ। ਇਹ ਉਹ ਬਾਬਾ ਵੀਰ ਸਿੰਘ ਸਨ। ਪਰ ਸਾਧ ਸੰਗਤ ਜੀ, ਅੱਜ ਜਿਸ ਉਹ ਪੂਰੀ ਕਹਾਣੀ ਜਿਹੜੀ ਹੈ ਬਾਬਾ ਵੀਰ ਸਿੰਘ ਜੀ ਦੀ, ਜੇ ਉਹ ਅੱਜ ਦੱਸੀਏ ਤੇ ਇੰਨਾ ਟਾਈਮ ਵੀ ਨਹੀਂ ਹੈਗਾ ਤੁਹਾਡੇ ਕੋਲ ਵੀ ਸੁਣਨ ਦਾ, ਤੇ ਅਸੀਂ ਤਾਂ ਸੁਣਾ ਸਕਦੇ ਹਾਂ, ਪਰ ਸਾਧ ਸੰਗਤ ਜੀ, ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੈ ਸੁਣਨ ਦਾ। ਇਸ ਕਰਕੇ ਸਾਧ ਸੰਗਤ ਜੀ, ਮੈਂ ਤੁਹਾਨੂੰ ਸੰਖੇਪ ਰੂਪ ਚ ਦੱਸ ਰਿਹਾ ਕਿ ਜੇ ਮੈਂ ਪੂਰੀ ਕਹਾਣੀ ਦੱਸ ਦੇਵਾਂ ਤਾਂ ਸਾਰਾ ਜੱਗ ਜ਼ਾਹਰ ਕਰ ਦੇਵਾਂ, ਤੇ ਫਿਰ ਕੋਈ ਵਕਤ ਸਮਾਂ ਆਊਗਾ ਤਾਂ ਮੈਂ ਉਹ ਜੱਗ ਜ਼ਾਹਰ ਵੀ ਕਰੂੰਗਾ। ਪਰ ਉਸ ਬਾਬਾ ਵੀਰ ਸਿੰਘ, ਜਿਹੜੇ ਬਾਬਾ ਵੀਰ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨ ਕੇ ਜਦੋਂ ਇਹਨਾਂ ਲੋਕਾਂ ਨੇ, ਜਿਹੜੇ ਲੋਕ ਅੱਜ ਤੱਕ ਵੀ ਜਾਤ ਦਾ ਅਭਿਮਾਨੀ ਲੋਕ, ਜਿਹੜੇ ਅੱਜ ਤੱਕ ਆਪਣੀ ਧੌਣ 'ਚ ਕਿੱਲਾ ਨਹੀਂ ਕੱਢ ਰਹੇ, ਉਹ ਲੋਕ ਜਿਹੜੇ ਨੇ, ਉਹਨਾਂ ਨੇ ਬਾਬਾ ਵੀਰ ਸਿੰਘ ਜੀ ਦੀ ਇੰਨੀ ਕੁ ਵੱਡੀ, ਜਦੋਂ ਦੁਨੀਆ ਦੇ ਫੇਮਸ ਹੋ ਗਏ, ਦੁਨੀਆ ਦੇ ਵਿੱਚ ਅਫਗਾਨਿਸਤਾਨ ਤੱਕ ਜਾ ਕੇ ਉਹਨਾਂ ਨੇ ਆਪਣਾ ਰਾਜ ਕਾਇਮ ਕਰ ਦਿੱਤਾ, ਤੇ ਇਹਨਾਂ ਕੋਲ ਲੋਕਾਂ ਦੇ ਕੋਲ ਉਹਨਾਂ ਦੀ ਚੜ੍ਹਾਈ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਈ। ਤੇ ਅਖੀਰ ਵਿੱਚ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਚਿੱਠੀ ਪਵਾ ਕੇ ਤੇ ਬਾਬਾ ਵੀਰ ਸਿੰਘ ਜੀ ਨੂੰ ਭੇਜੀ। ਤੇ ਬਾਬਾ ਵੀਰ ਸਿੰਘ ਜੀ ਨੇ ਜਦੋਂ ਚਿੱਠੀ ਪੜ੍ਹੀ ਤੇ ਉਹਦੇ ਉੱਤੇ ਲਿਖਿਆ, ਤੁਹਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਇਹ ਵਾਸਤਾ ਵਾ ਕਿ ਤੁਸੀਂ ਸਾਡੇ ਕੋਲ ਅੰਮ੍ਰਿਤਸਰ ਸੱਚਖੰਡ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਆਓ ਤੇ ਆਪਾਂ ਭਰਾਵਾਂ ਭਰਾਵਾਂ ਨੇ ਬੈਠ ਕੇ ਕੋਈ ਵਿਚਾਰ ਕਰਨਾ। ਤੇ ਜਦੋਂ ਇਹ ਚਿੱਠੀ ਜਿਹੜੀ ਪੜ੍ਹ ਕੇ ਤੇ ਬਾਬਾ ਵੀਰ ਸਿੰਘ ਜੀ ਨੇ ਆਪਣੀ ਸਾਰੇ ਰੰਗਰੇਟਾ ਫੌਜ ਨੂੰ ਦੱਸੀ, ਤੇ ਸਾਰੇ ਨਿਹੰਗ ਸਿੰਘ ਫੌਜਾਂ ਜਿੰਨੀ ਰੰਗਰੇਟਾ ਸਿੰਘਾਂ ਸੀ, ਉਹਨਾਂ ਨੇ ਕਿਹਾ, ਬਾਬਾ ਜੀ, ਇਹ ਸਾਡੇ ਨਾਲ ਮਤਲਬ ਇਹ ਕੋਈ ਚਾਲ ਖੇਡੀ ਜਾ ਰਹੀ ਆ, ਇਹ ਸਾਡੇ ਨਾਲ ਧੋਖਾ ਕਰਨ ਦੀ ਇਹ ਸਾਜ਼ਿਸ਼ ਰਚੀ ਜਾ ਰਹੀ ਆ, ਇਸ ਕਰਕੇ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਵੀ ਆਪਾਂ ਉੱਥੇ ਨਾ ਜਾਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਮੰਨਣਾ, ਆਪਾਂ ਕਿਸੇ ਬੰਦੇ ਦਾ ਹੁਕਮ ਨਹੀਂ ਮੰਨਣਾ। ਜੇ ਇਹਨਾਂ ਨੇ ਉਹਦਾ ਵਾਸਤਾ ਪਾਇਆ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਧੰਨ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ, ਜਿਹੜਾ ਇਹਨਾਂ ਨੇ ਸਾਨੂੰ ਇਹ ਕਿਹਾ ਵਾ ਕਿ ਤੁਹਾਨੂੰ ਉਹਨਾਂ ਦਾ ਵਾਸਤਾ, ਤੁਸੀਂ ਆਓ ਸਾਡੇ ਕੋਲ ਤਾਂ ਅਸੀਂ ਜਾਵਾਂਗੇ। ਪਰ ਇਹਨਾਂ ਜਾਤ ਅਭਿਮਾਨੀ ਲੋਕਾਂ ਨੇ ਸ਼੍ਰੀ ਬਾਬਾ ਜੀ ਨੂੰ, ਬਾਬਾ ਜੀ ਪੰਜ ਸਿੰਘ ਲੈ ਕੇ, ਇਹਨਾਂ ਨੇ ਨਾਲ ਸ਼ਰਤ ਰੱਖੀ ਸੀ ਵੀ ਪੰਜ ਸਿੰਘ ਤੁਸੀਂ ਲੈ ਕੇ ਆਉਣੇ ਆ, ਇਸ ਤੋਂ ਵੱਧ ਨਾ ਲੈ ਆਇਓ। ਬਾਬਾ ਵੀਰ ਸਿੰਘ ਜੀ, ਕਿਉਂਕਿ ਜਿਸ ਤਰ੍ਹਾਂ ਪਤਾ ਹੋਇਆ ਕਿ ਸਾਡੀ ਜਿਹੜੀ ਆ ਇਹ ਕੌਮ ਜਿਹੜੀ ਆ, ਇਹਨਾਂ ਦੇ ਮਨ 'ਚ ਖੋਟ ਪਾਪ ਨਹੀਂ ਹੁੰਦੀ। ਇਹ ਜਿਹੜੇ ਸਾਡੇ ਗਰੀਬ ਗੁਰਬੇ ਜਿੰਨੇ ਵੀ ਆ, ਇਹ ਸਾਡੇ ਖੋਟ ਪਾਪ ਨਹੀਂ ਰੱਖਦੇ। ਖਾਸ ਕਰਕੇ ਜਿਹੜੀ ਮਜ਼੍ਹਬੀ ਸਿੱਖ ਕੌਮ ਆ ਜਾਂ ਰਵਿਦਾਸੀਏ, ਇਹ ਜਿਹੜੇ ਸਾਡੀ ਕੌਮ ਆ, ਇਹ ਸਾਡੇ ਇਹ ਲੋਕ ਦਿਲਾਂ 'ਚ ਖੋਟ ਪਾਪ ਗਰੀਬ ਗੁਰਬੇ ਨਹੀਂ ਰੱਖਦੇ। ਇਸ ਕਰਕੇ ਬਾਬਾ ਜੀ ਜਿਹੜਾ ਵਾ ਅਦਬ ਸਤਿਕਾਰ ਨਾਲ ਇੱਥੇ ਹਰਿਮੰਦਰ ਸਾਹਿਬ ਪਹੁੰਚੇ। ਹਰਿਮੰਦਰ ਸਾਹਿਬ ਨਮਸਕਾਰ ਕਰਕੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਗਏ ਆ ਤੇ ਉੱਥੇ ਬਾਬਾ ਵੀਰ ਸਿੰਘ ਜੀ ਨੂੰ ਇਹਨਾਂ ਨੇ ਸ਼ਹੀਦ ਕਰ ਦਿੱਤਾ। ਪੰਜ ਪੰਜ ਸਿੰਘ ਸ਼ਹੀਦ ਹੋਏ। ਉਸ ਤੋਂ ਬਾਅਦ ਵਿੱਚ ਜਦੋਂ ਬਾਬਾ ਵੀਰ ਸਿੰਘ ਜੀ ਦਾ ਕੋਈ ਪਿੱਛੋਂ ਸੁਨੇਹਾ ਨਹੀਂ ਆਇਆ ਤੇ ਫਿਰ ਬਾਕੀ ਹੌਲੀ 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 ਸਿੰਘਾਂ ਨੂੰ ਪਤਾ ਲੱਗਦਾ ਗਿਆ ਪਿੱਛੋਂ ਬਾਬਾ ਜੀ ਆਏ ਨਹੀਂ। ਫਿਰ ਕਦੀ ਕੋਈ 20 ਸਿੰਘ ਆ ਗਏ, ਉਹਨਾਂ ਨੂੰ ਸ਼ਹੀਦ ਕਰਤਾ, ਕਦੀ 30 ਸਿੰਘ ਆ ਗਏ, ਉਹਨਾਂ ਨੂੰ ਸ਼ਹੀਦ ਕਰਦਾ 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 ਜਿਹੜਾ ਸਾਡੀ ਹੋਂਦ ਸੀ, ਉਸ ਹੋਂਦ ਨੂੰ ਸਾਡੀ ਨੂੰ ਇਹਨਾਂ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਭਾਵ ਕਿ ਸਾਡਾ ਐਡਾ ਵੱਡਾ ਜਰਨੈਲ ਜਿਹਨੇ ਪੂਰੀ ਦੁਨੀਆ ਦੇ ਵਿੱਚ ਨੂੰ ਜਿੱਤਿਆ, ਉਹਦਾ ਨਾਂ ਸੀ ਬਾਬਾ ਵੀਰ ਸਿੰਘ ਜੀ ਰੰਗਰੇਟਾ, 1300 ਘੋੜਸਵਾਰ। ਉਸ ਮਹਾਬਲੀ ਯੋਧੇ ਦੀ ਜਿਹੜੀ ਉਹਦੀ ਜਿਹੜੀ ਇੰਨੀ ਪਾਵਰਫੁਲ ਜਿਹੜੀ ਸ਼ਕਤੀ ਉਹਦੇ ਕੋਲ ਆ ਗਈ ਸੀ, ਉਹ ਦੇਣ ਵਾਲਾ ਸੀ ਅਕਾਲ ਪੁਰਖ ਵਾਹਿਗੁਰੂ। ਉਹ ਸ਼ਕਤੀ ਨੂੰ ਇਹ ਵੇਖ ਕੇ ਲੋਕ ਬਰਦਾਸ਼ਤ ਨਹੀਂ ਇਹਨਾਂ ਨੇ ਕੀਤਾ ਤੇ ਉਹਨਾਂ ਨੂੰ ਧੋਖੇ ਨਾਲ ਸੱਦ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਇਹਨਾਂ ਨੇ ਸ਼ਹੀਦ ਕੀਤਾ।
ਤੇ ਸਾਧ ਸੰਗਤ ਜੀ, ਕਿਹੜੀਆਂ ਕਿਹੜੀਆਂ ਕਹਾਣੀਆਂ ਸੁਣਾਈਏ। ਅਸੀਂ ਕਿਸੇ ਜਾਤ ਦੇ ਜਾਂ ਕਿਸੇ ਪਾਤ ਦੇ ਜਾਂ ਕਿਸੇ ਧਰਮ ਦੇ, ਕਿਸੇ ਦੇ ਖਿਲਾਫ ਨਹੀਂ ਹੈ। ਅਸੀਂ ਤੇ ਸੱਚਾਈ ਨੂੰ ਪ੍ਰਗਟ ਕਰਨ ਵਾਸਤੇ ਤੁਹਾਡੇ ਰੂਬਰੂ ਹੋਏ। ਤੇ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਇਹ ਫਿਰ ਅੱਗੋਂ ਜਾਂ ਗਾਂਹ ਜਿਹੜਾ ਹੈ, ਇਹ ਜਿਹੜੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਹੋਂਦ ਜਿਹੜੀ ਆ, ਇਹਨਾਂ ਦੀ ਵੱਖਰੀ ਹੋਂਦ ਜਿਹੜੀ ਆ ਸਾਡੀ ਰੰਗਰੇਟਿਆਂ ਦੀ ਚੱਲੀ ਆ ਰਹੀ ਆ। ਕਿਉਂਕਿ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਵੀ ਬਾਬਾ ਵੀਰ ਸਿੰਘ ਜੀ ਜਦੋਂ ਵੀ ਜਿੱਥੇ ਮਹੱਲਾ ਖੇਡਦੇ ਸਨ, ਉਹਨਾਂ ਦੇ ਪੰਜ ਨਿਸ਼ਾਨ ਸੀ ਚੱਲਦੇ ਸਨ। ਅਗਲੇ ਬੰਨੇ ਪੰਜ ਨਿਸ਼ਾਨ ਤੇ ਨਗਾਰੇ ਤੇ ਪੰਜ ਨਿਸ਼ਾਨ ਚੱਲਦੇ ਸਨ ਤੇ ਛਤਰ ਹੁੰਦਾ ਸੀ ਨਾਲ ਬਾਬਾ ਜੀ ਦੇ, ਤੇ ਨਾਲ ਬਾਬਾ ਵੀਰ ਸਿੰਘ ਜੀ ਵੀ ਮਹੱਲੇ ਦੀ ਅਗਵਾਈ ਕਰਦੇ ਸਨ। ਉਹ ਚਾਹੇ ਮਹੱਲਾ ਹੋਲਾ ਮਹੱਲਾ ਹੋਵੇ, ਚਾਹੇ ਬੰਦੀ ਛੋੜ ਦਿਵਸ ਦਾ ਹੋਵੇ, ਚਾਹੇ ਉਹ ਸਾਬੋ ਕੀ ਤਲਵੰਡੀ ਹੋਵੇ ਵਿਸਾਖੀ ਦਾ, ਚਾਹੇ ਉਹ ਮੁਕਤਸਰ ਸਾਹਿਬ ਦਾ ਹੋਵੇ, ਚਾਹੇ ਉਹ ਫਤਿਹਗੜ੍ਹ ਸਰਹੰਦ ਦਾ ਹੋਵੇ, ਚਾਹੇ ਹਜ਼ੂਰ ਸਾਹਿਬ ਦਾ ਹੋਵੇ, ਚਾਹੇ ਉਹ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਜਿੱਥੇ ਵੀ ਗੁਰੂ ਪੰਥ ਦੀ ਚੜ੍ਹਦੀ ਕਲਾ ਵਾਸਤੇ ਉਹ ਜਿਹੜਾ ਮਹੱਲਾ ਜਿਹੜਾ ਖੇਡਿਆ ਜਾਂਦਾ, ਜਿਹੜੇ ਅੱਜ ਵੀ ਖੇਡਿਆ ਜਾਂਦਾ, ਉਹ ਮਹੱਲਾ ਜਿੱਥੇ ਵੀ ਚੜ੍ਹਦਾ ਸੀ, ਬਾਬਾ ਵੀਰ ਸਿੰਘ ਜੀ ਸਭ ਤੋਂ ਅੱਗੇ ਹੋ ਕੇ ਪੰਥ ਦੀ ਜਿਹੜੀ ਆ ਅਗਵਾਈ ਕਰਦੇ ਸਨ, ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਨੇ ਪੰਥ ਜਿਹੜਾ ਹੈ ਉਹ ਕੀਤਾ ਹੀ ਹਵਾਲੇ ਇਹਨਾਂ ਦੇ ਸੀ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਮਹਾਰਾਜ ਤੇ ਜਿਹਦੇ ਸੱਤਵੇਂ ਮੁਖੀ ਜਿਹੜੇ ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ ਬਣਦੇ ਨੇ ਤੇ ਅੱਠਵੇਂ ਮੁਖੀ ਬਾਬਾ ਮਹਾਂਵੀਰ ਸਿੰਘ ਜੀ ਬਣਦੇ ਨੇ। ਤੇ ਹੁਣ ਦਲ ਪੰਥ ਦਾ ਤੇ ਕੌਮ ਦਾ ਜਥੇਦਾਰ ਥਾਪਿਆ ਸੀ। ਤੇ ਉਦੋਂ ਤੋਂ ਲੈ ਕੇ ਅੱਜ 36ਵਾਂ ਸਾਲ ਲੱਗ ਗਿਆ ਦਲ ਪੰਥ ਦੀ ਕੌਮ ਦੀ ਸੇਵਾ ਕਰਦਿਆਂ ਨੂੰ, ਤੇ ਰਾਤ ਦਿਨ ਨਿਰੰਤਰ ਦਲ ਪੰਥ ਦੀ ਜਿਹੜੀ ਆ, ਕੌਮ ਦੀ ਜਿਹੜੀ ਆ ਸੇਵਾ ਕਰ ਰਹੇ ਆ। ਜਿੱਥੇ ਜਿੱਥੇ ਵੀ ਇੰਨੇ ਸਾਲਾਂ ਦੇ ਵਿੱਚ ਜਿੱਥੇ ਜਿੱਥੇ ਵੀ ਕੌਮ ਦੇ ਵਾਸਤੇ ਸੰਘਰਸ਼ ਕਰਨ ਦੀ ਲੋੜ ਪਈ ਆ, ਮੋਰਚੇ ਲਾਉਣ ਦੀ ਲੋੜ ਪਈ ਆ, ਇਹ ਮੈਂ ਨਾਲ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਿਰਫ ਤੇ ਸਿਰਫ ਇਸ ਕਰਕੇ ਕਿ ਉਹਨਾਂ ਟਾਈਮਾਂ ਦੇ ਉੱਤੇ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ। ਜਿਨ੍ਹਾਂ ਟਾਈਮਾਂ ਦੇ ਉੱਤੇ ਅਸੀਂ ਦਲ ਪੰਥ ਦੀ ਜਿਹੜੀ ਆ ਉਹ ਅਗਵਾਈ ਕੀਤੀ ਆ, ਉਹਨਾਂ ਟਾਈਮਾਂ ਦੇ ਉੱਤੇ ਸੋਸ਼ਲ ਮੀਡੀਆ ਜਿਹੜਾ ਸੀ ਉਹ ਬਿਲਕੁਲ ਨਹੀਂ ਸੀ ਹੁੰਦਾ, ਇਹਦਾ ਨਾਮੋ ਨਿਸ਼ਾਨ ਨਹੀਂ ਸੀ ਹੁੰਦਾ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਜਿਹੜੀਆਂ ਉਹ ਨਹੀਂ ਆ ਸਕੀਆਂ ਸਾਧ ਸੰਗਤ ਜੀ। ਪਰ ਪ੍ਰੈਕਟੀਕਲ ਤੌਰ ਦੇ ਉੱਤੇ ਤੁਸੀਂ ਜਿੱਥੇ ਜਿੱਥੇ ਵੀ ਪਤਾ ਕਰ ਸਕਦੇ ਜੇ ਵੀ ਇਹ ਚੀਜ਼ਾਂ ਜਿਹੜੀਆਂ ਵਾ ਕਿ ਜਦੋਂ ਤੋਂ ਲੈ ਕੇ 1988 ਤੋਂ ਲੈ ਕੇ ਅੱਜ ਦੀ ਤਰੀਕ ਤੱਕ ਜਿੱਥੇ ਜਿੱਥੇ ਵੀ ਕੌਮ ਨੂੰ ਲੋੜ ਪਈ, ਜਿੱਥੇ ਜਿੱਥੇ ਵੀ ਸੰਘਰਸ਼ ਦੀ ਲੋੜ ਪਈ, ਜਿੱਥੇ ਜਿੱਥੇ ਵੀ ਕੌਮ ਦੇ ਮੋਰਚੇ ਲੱਗੇ, ਤੇ ਉੱਥੇ ਉੱਥੇ ਦਰਸ਼ਨ ਸਿੰਘ ਨੇ ਅੱਗੇ ਹੋ ਕੇ ਜਿਹੜਾ ਵਾ ਕੌਮ ਦੀ ਚੜ੍ਹਦੀ ਕਲਾ ਕਰਾਈ ਹੈ। ਤੇ ਜਿੰਨਾ ਚਿਰ ਤੱਕ ਸਵਾਸ ਨੇ ਉਹ ਚੜ੍ਹਦੀ ਕਲਾ ਜਿਹੜੀ ਆ ਹੁੰਦੀ ਰਹੂ।